ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋ? ਸੋ ਦੋਸਤੋ, ਅੱਜ ਤੁਹਾਨੂੰ ਆਪਾਂ ਨੀਲੀ ਰਾਵੀ ਦੀ ਝੋਟੀ ਦਿਖਾਉਣ ਲੱਗੇ ਸੀਗੇ, ਜਿਹਦੀ ਬਿਲਕੁਲ ਅੱਖ ਨੀਲੀ ਰਾਵੀ ਵਾਲੀ, ਜ਼ੁਬਾਨ ਗੁਲਾਬੀ, ਚਾਰੇ ਪੈਰਾਂ ਤੇ ਜਾਇਜ਼ ਮਾਰਕਿੰਗ, ਪੂਛ ਅੱਧੇ ਨਾਲੋਂ ਜ਼ਿਆਦਾ ਵਾਈਟ, ਤੇ ਥੱਲਿਓਂ ਹੀ ਇਹਦਾ ਧੁੰਨ ਦੇਖ ਸਕਦੇ ਆ। ਆਹ ਦੇਖਿਓ ਧੁੰਨ ਦੀ ਇਹਦੀ ਢਿੱਲ, ਥੱਲੇ ਧੁੰਨ ਤੇ ਵੀ ਨਿਸ਼ਾਨ ਆ ਦੋਸਤੋ, ਤੇ ਮੇਰੇ ਹਿਸਾਬ ਨਾਲ ਇਹਦਾ ਥਣ ਵੀ ਗੁਲਾਬੀ ਹੈਗਾ ਇੱਕ। ਅਗਲੇ ਪਾਸੇ ਉਹ ਬਾਹੂ ਦੇ ਵਿੱਚ ਵੀ ਚਿੱਟਾ ਨਿਸ਼ਾਨ ਆ। ਜਿਹੜੇ ਵੀਰ ਕਹਿੰਦੇ ਸੀ ਕਿ ਅਸੀਂ ਨਿਸ਼ਾਨੀਆਂ ਸਾਰੀਆਂ ਪੂਰੀਆਂ ਕਰਦੀ ਝੋਟੀ ਲੈਣੀ ਆ, ਤੇ ਲਓ ਵੀ ਹੁਣ ਤੁਸੀਂ ਆਪਦੀ ਸਮਝ ਮੁਤਾਬਕ ਇਹਨੂੰ ਖਰੀਦ ਲਿਓ। ਸਿੰਗ ਬਿਲਕੁਲ ਐ ਮੱਥੇ 'ਚ ਖੋਬੀ ਖੜੀ ਕਰਮ ਵਾਲੀ ਕੁੰਡਾ ਤੇ ਮੱਥੇ ਤੋਂ ਥੱਲੇ, ਤੇ ਮਿਲਕ ਵੇਨ ਤੁਸੀਂ ਇੱਥੋਂ ਚੈੱਕ ਕਰ ਲਿਓ ਦੋਸਤੋ। ਆ ਇਹਦੀ ਮਿਲਕ ਵੇਨ ਆ, ਪੂਛ ਬਿਲਕੁਲ ਬਰੀਕ, ਚਾਰੇ ਥਣ ਪੀੜੀ ਦੇ ਪਾਵੇ ਵਰਗੇ ਆ ਦੋਸਤੋ, ਤੇ ਹੈ ਵੀ ਕੱਲਾ ਕੱਲਾ। ਬਾਕੀ ਇਧਰੋਂ ਵੀ ਤੁਸੀਂ ਧੁੰਨ ਤੇ ਇਹਦੀ ਮਿਲਕ ਵੇਨ ਚੈੱਕ ਕਰ ਲਿਓ। ਦੋ ਚਾਰ ਮਹੀਨੇ 'ਚ ਚੰਗੀ ਸੇਵਾ ਤੇ ਇਹ ਗੱਭਣ ਹੋਣ ਵਾਲੀ ਝੋਟੀ ਆ ਦੋਸਤੋ। ਜਿਹੜਾ ਵੀਰ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਫਿਰ ਆਪਦੀ ਸਮਝ ਮੁਤਾਬਕ ਇਹਨੂੰ ਖਰੀਦਣਾ, ਪੈਸਾ ਤੁਸੀਂ ਤੁਹਾਡਾ ਕੀਮਤੀ, ਤੁਸੀਂ ਆਪਦੀ ਸਮਝ ਮੁਤਾਬਕ ਲਾਉਣਾ ਸੱਜਣੋ। ਬਾਕੀ ਮੇਰਾ ਫਰਜ਼ ਸੀ ਇਹਨੂੰ ਚਾਰ ਚਫੇਰਿਓਂ ਕੈਮਰਾ ਮਾਰ ਕੇ ਇਹਦਾ ਬਾਡੀ ਸਟਰਕਚਰ, ਇਹਦੀਆਂ ਬਰੀਕੀਆਂ ਦਿਖਾਉਣੀਆਂ। ਆ ਜਿਹੜਾ ਇਹਦਾ ਪਿੰਡਾ ਵਾ, ਬਿਲਕੁਲ ਕਾਗਜ਼ੀ ਨਿੰਬੂ ਵਰਗਾ ਦੇਖ ਸਕਦੇ ਆ। ਬਾਕੀ ਪੂਛ ਚ ਭੋਰਾ ਜਿੰਨੀ ਹੱਡੀ ਨਹੀਂ ਦੋਸਤੋ, ਆ ਦੇਖ ਸਕਦੇ ਤੁਸੀਂ। ਆ ਇਹਦਾ ਅਡਰ ਆ ਦੋਸਤੋ, ਉੱਤੇ ਵੀ ਮਾਰ ਲਓ ਝਾਤ। ਤਿੰਨ ਥਣ ਇਹਦੇ ਬਲੈਕ ਆ ਦੋਸਤੋ, ਆ ਦੇਖੋ, ਇੱਕ ਥਣ ਇਹਦਾ ਗੁਲਾਬੀ ਆ, ਤੇ ਜਿਹੜਾ ਮੰਨ ਲਓ ਇਹਦਾ ਗੈਪ ਆ, ਤੁਹਾਨੂੰ ਆਟੋਮੈਟਿਕ ਹੀ ਵੀਡੀਓ 'ਚ ਦਿਖ ਗਿਆ ਹੋਊ ਕਿ ਆ ਇਹਦਾ ਗੈਪ ਆ ਥਣਾਂ ਦਾ। ਬਾਕੀ ਆਹ ਥੱਲਿਓਂ ਦਾ ਧੁੰਨ ਜਿਹੜਾ ਢਿੱਲ ਆ, ਤੇ ਕਿਸੇ ਚੰਗੇ ਲਾਣੇ ਘਰਾਣੇ ਦੀ ਦੱਸੀ ਗਈ ਆਪਾਂ ਨੂੰ। ਬਾਕੀ ਤੁਸੀਂ ਆਪ ਦੀ ਸਮਝ ਮੁਤਾਬਕ ਇਹਨੂੰ ਖਰੀਦ ਕੇ ਆਪਦੇ ਫਾਰਮ ਦੀ ਸ਼ਾਨ ਬਣਾ ਸਕਦੇ, ਕਿਉਂਕਿ ਸਾਨੂੰ ਬਹੁਤ ਕੁਝ ਦੱਸਿਆ ਜਾਂਦਾ ਕਈ ਵਾਰੀ ਤੇ ਅਸੀਂ ਵੀਡੀਓ ਦੇ ਵਿੱਚ ਪੂਰੀ ਗੱਲ ਨਹੀਂ ਕਰਦੇ, ਅਸੀਂ ਝੋਟੀ ਦੇ ਮੁਤਾਬਕ ਗੱਲ ਕਰਦੇ ਕਿ ਇਹ ਸਰੀਰਕ ਬਣਤਰ ਨਾਲੋਂ ਚੰਗੀ ਆ, ਇੱਕ ਵਧੀਆ ਬੱਚੇ ਲੈਣ ਵਾਸਤੇ ਮੰਨ ਲਓ ਇਹਨੂੰ ਖਰੀਦ ਸਕਦੇ ਆ ਤੁਸੀਂ। ਸੋ ਧੌਣ ਧਾਣ ਦੀ ਬਿਲਕੁਲ ਬਰੀਕੀ ਚੈੱਕ ਕਰ ਲਿਓ। ਬਾਕੀ ਸੇਵਾ ਤਿੰਨ ਕੁ ਮਹੀਨੇ ਚਾਰ ਮਹੀਨੇ ਕਰਕੇ ਇਹਨੂੰ ਚੰਗਾ ਸੀਮਨ ਲਾ ਸਕਦੇ। ਸਿੰਗ ਬਿਲਕੁਲ ਕੁੰਡਾ, ਅੱਖ ਨੀਲੀ, ਜ਼ਬਾਨ ਗੁਲਾਬੀ ਦੋਸਤੋ। ਧੰਨਵਾਦ ਦੋਸਤੋ, ਜਿਉਂਦੇ ਵਸਦੇ ਰਹੋ। ਜੇ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਤਾਂ ਵੀਡੀਓ ਸ਼ੇਅਰ ਕਰ ਦਿਆ ਕਰੋ, ਕਿਉਂਕਿ ਬੜੀ ਮਿਹਨਤ ਲੱਗਦੀ ਆ, ਬੜੇ ਟਾਈਮ ਬਾਅਦ ਦੋਸਤੋ ਡੰਗਰ ਲੈ ਕੇ ਆਇਆ ਤੁਹਾਡੀ ਰੂਬਰੂ ਕਰਨ ਲਈ, ਇਸ ਕਰਕੇ ਵੀਡੀਓ ਸ਼ੇਅਰ ਕਰ ਦਿਆ ਕਰੋ, ਤੁਹਾਡਾ ਮੈਂ ਧੰਨਵਾਦੀ ਹੋਊਂਗਾ।